ਉਨੇ ਇੱਕ ਕਾਲੇ ਰੰਗ ਦਾ ਲਫਾਵਾ ਲਿਆਂਦਾ ਰੱਖ ਕੇ ਮੇਰੇ ਟੇਬਲ ਤੇ ਰੱਖਤਾ ਕਹਿੰਦਾ ਇਹ ਚ 5 ਲੱਖ ਰੁਪਇਆ ਜੀ ਗਿਣ ਲਓ ਠੀਕ ਹੈ ਜਿੰਨੇ ਪੈਸਿਆਂ ਦੀ ਲੋੜ ਹੈ ਲੈ ਲਿਓ ਹੋਰ ਲੈਣੇ ਹੋਰ ਲੈ ਲਿਓ ਤੇ ਮੈਂ ਕਿਹਾ ਇਹ 5 ਹੈ 50 ਹੈ ਠੀਕ ਹੈ ਨਾ ਵੀ ਮੇਰੇ ਲਈ ਤਾਂ ਇਹ ਕੁਝ ਨਹੀਂ ਕਹਿੰਦਾ ਇਹ ਮੈਂ ਇੱਥੇ ਛੱਡ ਚੱਲੇ ਤੇ ਜਿੱਦਣ ਜਾਓਗੇ ਉਸ ਦਿਨ ਗੱਲ ਕਰਾਂਗੇ ਅਗਲੀ ਮੈਂ ਕਿ ਚੰਗਾ ਠਹਿਰ ਫਿਰ ਮੈਂ ਉਹਦੇ ਸਾਹਮਣੇ ਉੱਠਿਆ ਮੈਂ ਲਫਫਾ ਚੱਕਿਆ ਤੇ ਅਲਮਾਰੀ ਖੋਲੀ ਉਹਦੇ ਵਿੱਚ ਸਿੱਟਦਾ ਹੂੰ ਉਹਦੇ ਸਾਹਮਣੇ ਮੈਂ ਲੋਕ ਕਰਤੀ ਹੂੰ ਉਹ ਫਿਰ 3-4 ਸਾਲ ਆਉਂਦਾ ਰਿਹਾ 3-4 ਸਾਲ ਆਉਂਦਾ ਰਿਹਾ ਮੇਰੇ ਕੋਲ ਵੀ ਚੱਲੋ ਹੁਣ ਤਾਂ ਬਾਬਾ ਮੈਂ ਕਿਹਾ ਮੈਂ ਕਹੜਾ ਸਭ ਜਾਣਾ ਨਹੀਂ ਫਿਰ ਉਹਦੀ ਵਾਈਫ ਮੈਨੂੰ ਮਿਲਣ ਆਈ ਹੂੰ ਕਹਲੇ ਦੇ ਨਾਲ ਹੂੰ ਮੈਂ ਹੁਣ ਕਿਸੇ ਬਾਰੇ ਤਾਂ ਕੁਝ ਕਹਿਣਾ ਨਹੀਂ ਪਰ ਉਹ ਕੁੜੀ ਦੇ ਸ਼ਬਦ ਮੇਰੇ ਅੱਜ ਵੀ ਯਾਦ ਹੈ ਉਹ ਕਹਿੰਦੀ ਕਹੜਾ ਸਾਹਿਬ ਇਹ ਇਹ ਅਸਲੀ ਕਲਾਕਾਰ ਹੈ ਇਹ ਇਹ ਨੂੰ ਕਲਾਕਾਰ ਕਹਿੰਦੇ ਆ ਕਿਉਂਕਿ ਜਦੋਂ ਉਹ ਕਹਿੰਦਾ ਫਿਰ ਨਹੀਂ ਜਾਣਾ ਮੈਂ ਕਿਹਾ ਨਹੀਂ ਤੇ ਕਹਿੰਦਾ ਫਿਰ ਉਹ ਭਾਈ ਜੀ ਪੈਸੇ ਦੇ ਦੰਦੇ ਮੈਂ ਉਹੀ ਅਲਮਾਰੀ ਖੋਲੀ ਉਹ ਲਫਾਫਾ ਉੱਥੇ ਦਾ ਉੱਥੇ ਹੀ ਪਿਆ ਸੀ ਉਦਾਂ ਹੀ ਚੱਕ ਕੇ ਮੈਂ ਮੈਂ ਕਿਹਾ ਗਿਣ ਲੈ ਗੱਠ ਤੇਰੀ ਦਿੱਤੀ ਹੈ ਮੈਂ ਨਹੀਂ ਖੋਲੀ ਹੂੰ 4 ਸਾਲ ਬਾਅਦ ਉਹ ਕੁੜੀ ਖੜੀ ਹੋ ਗਈ ਉੱਠ ਕੇ ਕਹਿੰਦੀ ਇਹ ਹੈ ਇਹ ਕਲਾਕਾਰ ਹੈ ਕਹਿੰਦੀ ਮਤਲਬ ਇਹ ਇਹ ਜਿਹਾ ਦੌਰ ਰਿਹਾ ਅੱਜ ਪਹਿਲੀ ਵਾਰ ਆਪਣੀ ਗੱਲ ਖੁੱਲੀ ਕੁਦਰਤੀ ਨਾ ਕਿ ਉਹ ਖੋਲੇ ਵੀ ਹੈ ਨਹੀਂ ਵਾਪਸ ਵੀ ਕਰਤੇ ਤੇ ਗਏ ਵੀ ਗਏ ਵੀ ਨਹੀਂ ਉਹ ਨਾ ਉਹ ਹੈਰਾਨ ਹੋ ਗਿਆ ਕਹਿੰਦਾ ਯਾਰ ਵਰਤੇ ਹੀ ਨਹੀਂ ਗਏ ਪੈਸੇ ਮੈਂ ਕਿਹਾ ਦੇਖ ਲੈ ਲਾ ਫਫਾ ਤੇਰੇ ਵਾਲਾ ਹੀ ਹੈ ਨਾ ਤੂੰ ਗਿਰਦਾ ਕਿਵੇਂ ਰੱਖੇ ਸੀ ਨਾ ਉੱਤ ਉਦਾਂ ਹੀ ਆ ਨਾ ਹਮ ਮਤਲਬ ਇਹ ਜਿਹਾ ਸੁਭਾਅ ਦਾ ਆਦਮੀ ਹੈ ਜਿਆਦਾ ਹੀ ਸਾਦਾ ਹੀ ਕੁਝ ਸਰ ਇਹ ਵੀ ਸੌਂਦ ਚ ਆਉਂਦਾ ਵਾ ਵੀ ਜਿਹੜੇ ਪਹਿਲਾ ਕਲਾਕਾਰ ਸੀ ਉਹਦੇ ਵਿੱਚ ਫੀਮੇਲ ਆਰਟਿਸਟ ਜਿਹੜੇ ਹੁੰਦੇ ਸੀ ਉਹ ਵੀ ਕਈ ਅਜਿਹੀ ਸੀ ਜਿਹੜੇ ਪੈਗ ਲਾਉਂਦੇ ਸੀਗੇ ਪੈਗ ਲਾ ਕੇ ਸਟੇਜ ਤੇ ਚੜ੍ਹਦੇ ਹੁੰਦੇ ਸੀਗੇ ਵੀ ਉਹ ਕਿਹੜੇ ਨਹੀਂ ਨਹੀਂ ਮੈਨੂੰ ਦੋਸ਼ ਲੱਗਦੇ ਬਸ ਇੱਕ ਇੱਕ ਮੈਂ ਕਹਿ ਸਕਦਾ ਵੀ ਸ਼ਾਇਦ ਇੱਕ ਸਾਡੀ ਗ੍ਰੇਟ ਲੇਡੀ ਸੀ ਉਹ ਕਰ ਲੈਂਦੇ ਸੀ ਇੰਜੋਏ ਹੂੰ ਇਹ ਨਹੀਂ ਕੋਈ ਪੱਕਾ ਹੀ ਬੀ ਗਏ ਸਰ ਇਸਕੇ ਬਾਕੀ ਦੀਆਂ ਨਹੀਂ ਬਾਕੀ ਦੀ ਕੋਈ ਕੁੜੀ ਨਹੀਂ ਸੀ ਇਦਾਂ ਦੀ ਇੱਕ ਹੋਰ ਦੱਸ ਸਕਦੇ ਕੋਣ ਸੀ ਸਭ ਚ ਤੜਰ ਲੈ ਦਾਰ ਜੋੜੀ ਬਸ ਵਲੇ ਦੀ ਸੁਪਰ ਡੁਪਰ ਹਿੱਟ। ਕੀ ਸਲੂਟ ਹੈ। ਸਲੂਟ ਹੈ ਇਹੋ ਜਿਹੇ ਲੋਕ ਸੀ। ਨਹੀਂ ਉਦੋਂ ਕਹਿੰਦੇ ਸੀ ਵੀ ਇਹਨੇ ਫੀਮੇਲ ਆਰਟਿਸਟ ਜਿਹੜੀ ਹੁੰਦੀ ਸੀ ਉਹਨਾਂ ਨੂੰ ਮੂਰੇ ਨਹੀਂ ਆਉਣ ਦਿੱਤਾ ਜਾਂਦਾ ਸੀਗਾ। ਵੀ ਉਸ ਵਲੇ ਹਾਲਾਤ ਹੀ ਕੁਛ ਐਦਾਂ ਦੇ ਸੀਗੇ। ਨਹੀਂ ਮਤਲਬ ਗਾਇਕਾ ਗਾਇਕੀ ਦੇ ਵਿੱਚ। ਨਹੀਂ ਗਾਇਕ ਦੇਖੋ ਦੁਗਾਣਾ ਗਾਇਕੀ ਤਾਂ ਦੁਗਾਣਾ ਕਿਵੇਂ ਆਪਾਂ ਕਹਿ ਸਕਦੇ ਹਾਂ? ਮੁਹੰਮਦ ਸਦੀਕਰ ਨਜੀਦ ਕੋਰ ਬਰਾਬਰ ਹੈ। ਹੂੰ। ਬਰਾਬਰ ਚੱਲ ਰਹੇ। ਬਰਾਬਰ ਚੱਲੇ। ਠੀਕ ਹੈ ਜੀ। ਐ ਦੀਪ ਜਗਮੋਣ ਜੀ ਬਰਾਬਰ ਹੈ ਹੂੰ ਠੀਕ ਹੈ ਪਰਮਿਲਾ ਪੰਮੀ ਗੁਰਚਰਨ ਪੋਲੀ ਹੈ ਬਰਾਬਰ ਨੇ ਅਮਰ ਸਿੰਘ ਚਮਕੀਲਾ ਬੀਬਾ ਮਰਜੋ ਜੀ ਹੈ ਬਰਾਬਰ ਨੇ ਇਹ ਤਾਂ ਕੋਈ ਗੱਲ ਹੀ ਨਹੀਂ ਕਰਨ ਵਾਲੀ ਤਾਂ ਐਵੇਂ ਗੱਲਾਂ ਨੇ ਹੂੰ ਕਿਉਂ ਨਹੀਂ ਸੀ ਅੱਗੇ ਆਉਣ ਦਿੰਦੇ ਬਲਕਿ ਮੈਂ ਤਾਂ ਕਹਣਾ ਵੀ ਗੈਂ ਕੁੜੀਆਂ ਪ੍ਰਧਾਨ ਰਹੀਆਂ ਸਾਡੇ ਕੀ ਪੰਜਾਬੀ ਗਾਇਕੀ ਦੇ ਵਿੱਚ ਸੁਰਿੰਦਰ ਕੌਰ ਜੀ ਦੁਬਾਰਾ ਪੈਦਾ ਹੋ ਜਾਣਗੇ ਕੀ ਸੰਸਾਰ ਦੇ ਵਿੱਚ ਅਸੀਂ ਦੁਬਾਰਾ ਮੁੜ ਕੇ ਨਰਿੰਦਰ ਬੀਬਾ ਪੈਦਾ ਕਰ ਲਾਂਗੇ ਅੱਜ ਕੱਲ ਤਾਂ ਚਲਦੀ ਆਡਿਓ ਟਿਊਨ ਦੇ ਨੇ ਕਈ ਕਈ ਜਾਂ ਫਰਜ ਕਰੋ ਜਾਂ ਸਵਰਨ ਲਤਾ ਕੋਈ ਮੁੜ ਕੇ ਭਾਲਦੇ ਆਪਾਂ ਪੰਜਾਬ 'ਚ ਲੇਡੀਆਂ ਬਰਾਬਰ ਦੀਆਂ ਪ੍ਰਧਾਨ ਰਹੀਆਂ ਜਿਹੜੇ ਜਿਹੜੇ ਕਲਾਕਾਰਾਂ ਦੇ ਸੋਲੋ ਗਾਉਣਾ ਵੀ ਜਮਲਾ ਜੀ ਦਾ ਨਾਮ ਮਾਨਕ ਸਾਹਿਬ ਦਾ ਨਾਮ ਲੈ ਰਾਂਗੇ ਛੰਦਾ ਜੀ ਦਾ ਨਾਮ ਲੈਣਗੇ ਇਹ ਲੇਡੀਆਂ ਵੀ ਉਹਨਾਂ ਤੋਂ ਵੱਡੀਆਂ ਕਲਾਕਾਰ ਰਹੀਆਂ ਨੇ ਐਦਾਂ ਦਾ ਨਹੀਂਗਾ ਕੋਈ ਕੁਛ ਆਟੋ ਟਿਊਨ ਦਾ ਤਾਂ ਯਾਰ ਆ ਇਹ ਤਾਂ ਹੁਣ ਟੈਕਨੋਲੋਜੀ ਆ ਟੈਕਨੋ ਹੁਣ ਤਾਂ ਟੈਕਨੋਲੋਜੀ ਦੇ ਕਲਾਕਾਰ ਨੇ ਟਕਵਾਂਜੀ ਗਾਇਕੀ ਵੀ ਟਕਵਾਂਜੀ ਹੋ ਗਿਆ ਇੱਕ ਠੀਕ ਹੈ ਇਬਾਦਤ ਬੂਤ ਤਾਂ ਰਹੀ ਨਹੀਂ ਗੇ ਗੀਤਾਂ ਦੀ ਮੈਲੋਡੀ ਖਤਮ ਹੋ ਗਈ ਸੰਗੀਤ ਦਾ ਜਿਹੜਾ ਉਹ ਸ਼ੋਰ ਕਿੰਨਾ ਹੋ ਗਿਆ ਸਕੂਨ ਖਤਮ ਕਰ ਲਿਆ ਵਿੱਚੋਂ ਦਿਖਾਵੇ ਵਾਰੀ ਜ਼ਿਆਦਾ ਹੋ ਗਈ ਕੰਨਾਂ ਨਾਲੋਂ ਜ਼ਿਆਦਾ ਅੱਖਾਂ ਦੀ ਦਵਾਈ ਬਣ ਗਈ ਗਾਇਕੀ ਹੂੰ ਦੇਖਣ ਵਾਲੀ ਪ੍ਰੋਸਨ ਲੱਗ ਗਈ ਕਿੱਡੀਆਂ ਕਿੱਡੀਆਂ ਵੀਡੀਓ ਕੀ ਕੀ ਹਣਾ ਸਾਡਾ ਤਾਂ ਕਦੇ ਨਹੀਂ ਔਰ ਤੁਹਾਨੂੰ ਇੱਕ ਨਵੀਂ ਗੱਲ ਦੱਸਾਂ ਵੀ ਮੈਂ ਹਾਕਮ ਵਕਤ ਡਿਓਲਾ ਦਿਲਜੀਤ ਕੌਰ ਅੱਧੀ ਸਦੀ ਦਾ ਸਫਰ ਤੈ ਕੀਤਾ ਲੋਕ ਐ ਕੀ ਚ ਅਜ ਵੀ ਕਰ ਰਹੇ ਆ ਮੈਂ ਅੱਜ ਤੱਕ ਆਪਣਾ ਇੱਕ ਵੀ ਗੀਤ ਸ਼ੂਟ ਨਹੀਂ ਕੀਤਾ ਤੁਸੀਂ ਮੰਨਦੇ ਹੋ ਵੀਡੀਓ ਕਦੇ ਨਹੀਂ ਬਣਾਈ ਵਰਦ ਦਾ ਰਿਕਾਰਡ ਦਤਾ ਤੁਹਾਨੂੰ ਹਮ ਇੱਕ ਵੀ ਗੀਤ ਆਪਣਾ ਮੈਂ ਅੱਜ ਤੱਕ ਸ਼ੂਟ ਨਹੀਂ ਕੀਤਾ ਤੇ ਅੱਜ ਤੱਕ ਕਿਸੇ ਵੀ ਚੈਨਲ ਤੇ ਨਹੀਂ ਗਿਆ ਇਹਨੂੰ ਤੁਸੀਂ ਕੀ ਕਹੋਗੇ ਇਹ ਫਖਰ ਨਹੀਂ ਹੈ ਇਹ ਲੈਬ ਦਾ ਸਰਦਾਰੀ ਨਹੀਂ ਹੈ ਪੰਜਾਬ 'ਚ ਐਡਾ ਨਾਲ ਤਾਂ ਯਾਰ ਕੋਈ ਵੀ ਚੱਲੂਗਾ ਕੋਈ ਕਲਾਕਾਰ ਬਣ ਕੇ ਵੀ ਤਾਂ ਚੱਲੇ ਕੱਲੀ ਮਸ਼ੀਨਰੀ ਨਾਲ ਕਲਾਕਾਰ ਬਣਨਾ ਸਾਡੇ ਤਾਂ ਬਸੋਂ ਬਾਹਰ ਹੈ ਤੇ ਅੱਜ ਵੀ ਤੁੰਬੀ ਵਜਾਉਣਾ ਫੜ ਘਾਟੇ ਪੈਂਦੇ ਆ ਅੱਜ ਵੀ ਤੁੰਬੀ ਦੇ ਨਾਲ ਹੀ ਕਾਉਨੇ ਉਹਨੇ ਉਹ ਦੇਖੇ ਸੀ ਆਨੇ ਚਲੋ ਮੈਜਿਸ਼ੀਅਨ ਵਗੈਰਾ ਤਾਂ ਉਹਦਾ ਜਾਣੇ ਪੈਂਦੇ ਨੇ ਰਵਾਜ ਹੋ ਗਿਆ ਨਵੀਂ ਜਨਰੇਸ਼ਨ ਦੇਖਣ ਵਾਲੀ ਵੀ ਉਸ ਤਰ੍ਹਾਂ ਦੀ ਹੋਊਗੀ ਉਦਾਂ ਜਿਹੜੇ ਟੇਸਟ ਸਾਡਾ ਉਹੀ ਰਹੋ ਇਹ ਇਹਦੇ ਕਹਿੰਦੇ ਸਿੰਬਲ ਹੀ ਸੀਗਾ ਇੱਕ ਤਰ੍ਹਾਂ ਤੂੰ ਵੀ ਹੁੰਦੀ ਹੁੰਦੀ ਸੀ ਕਿਸੇ ਨਾ ਕਿਸੇ ਕਲਾਕਾਰ ਦੇ ਮੈਂ ਤਾਂ ਇੱਕ ਵਹਾਦ ਆਰਟਿਸਟਾਂ ਅੱਜ ਵੀ ਚਾਦਰਾਂ ਕੁੜਤਾ ਤੇ ਤੂੰ ਵੀ ਲੈ ਕੇ ਪੰਜਾਬ ਵਿੱਚ ਇਹ ਜੀਨਾਂ ਦੇ ਦੌਰ ਦੇ ਵਿੱਚ ਮੈਂ ਤਾਂ ਤੂੰ ਵੀ ਵਜਾਰੇ ਅੱਜ ਵੀ ਹੂੰ ਉਹੀ ਗਾਇਕੀ ਕਰ ਰਹੇ ਹਾਂ ਉਹੀ ਦੁਕਾਨੇਗਾਰ ਹੈ ਸ਼ੋਰ ਸ਼ਰਾਬਾ ਰਹਿਤ ਕੱਲੀ ਕੱਲੀ ਗੱਲਾਂ ਸਮਝਾਉਂਦੇ ਕਿ ਮੇਰੇ ਗੀਤ ਸੁਣਨ ਸਮਝਣ ਵਾਲੇ ਹਾਸੇ ਟੱਠੇ ਵਾਲੇ ਹੁੰਦੇ ਆ ਜਿਵੇਂ ਤੁਸੀਂ ਉਹੀ ਗੱਲ ਕਰਕੇ ਹਟਿਆ ਠੇਕੇ ਤੋਂ ਲੈਣਾ ਪੈਂਦਾ ਚੱਕ ਕੇ ਉਹ ਹੁਣ ਸੁਣਿਆ ਵੀ ਜਾਊਗਾ ਤੇ ਦੇਖਿਆ ਵੀ ਜਾਊਗਾ ਠੀਕ ਹੈ ਨਾ ਜੇ ਉਹਨੂੰ ਸ਼ੋਰ ਚ ਗਵਾ ਦਾਂਗੇ ਫਿਰ ਕੀ ਕਿਸ ਦੇ ਪੱਲੇ ਪਊਗਾ ਬਿਲਕੁਲ ਸੋ ਇਹ ਤੁਸੀਂ ਪੋਲੀਟੀਕਲ ਕੈਰੀਅਰ ਦੇ ਵਿੱਚ ਵੀ ਆਪਣੀ ਅਜ਼ਮਾ ਕੇ ਦਿਖੇ ਕਿਸਮਤ ਨਾ ਪੋਲੀਟੀਕਲ ਤਾਂ ਨਹੀਂ ਕਹਿ ਸਕਦੇ ਮੈਂ ਮੈਨੂੰ ਸੇਵਾ ਜੀ ਦਾ ਕੀੜਾ ਹੈ ਪਹਿਲਾਂ ਤਾਂ ਇਹ ਕਲਾਕਾਰਾਂ ਦੇ ਵਿੱਚ ਵੀ ਮੈਂ ਹੁਣ ਵੀ ਕਰਦਾ ਹੀ ਰਿਹਾ ਨਾ ਕਾਫੀ ਲੋਕਡਾਊਨ ਚ ਤੁਸੀਂ ਦੇਖਿਆ ਹੋਣਾ ਅਸੀਂ ਕਿੰਨਾ ਕੰਮ ਕੀਤਾ ਸਾਡੀ ਟੀਮ ਨੇ ਲੋਕਾਂ ਦੇ ਕਲਾ ਮੰਚ ਨੇ ਹੈ ਨਾ ਹਜ਼ਾਰਾਂ ਲੋਕਾਂ ਨੂੰ ਡੋਸ ਦਤੀ ਸੀ ਉਹਨਾਂ ਦਿਨਾਂ ਦੇ ਵਿੱਚ ਵੀ ਘਵਰਾ ਨਾ ਜਾਣ ਹੈ ਨਾ ਡੋਲ ਨਾ ਜਾਣ ਰਾਸ਼ਨ ਪਾਣੀ ਦਾ ਪੂਰੇ ਪੰਜਾਬ ਦੇ ਵਿੱਚ ਅਸੀਂ ਆਪਣੇ ਭੈਣ ਭਰਾਵਾਂ ਨੂੰ ਇਸ ਤਰ੍ਹਾਂ ਦਾ ਬਸ ਮੈਨੂੰ ਥੋੜਾ ਸ਼ੌਕ ਰਿਆ ਤਾਂ ਕਰਕੇ ਸੋਚ ਲਿਆ ਸੀ ਮੈਂ ਕਿਹਾ ਵੀ ਵੱਧ ਪਾਵਰ ਹੋਵੇ ਬੰਦੇ ਦੇ ਹੱਥ 'ਚ ਪਾਵਰ ਹੋਵੇ ਤਾਂ ਵੱਧ ਸੇਵਾ ਕਰ ਸਕਦਾ ਉਹ ਤਾਂ ਕੀਤਾ ਸੀਗਾ ਸੰਗਰੂਰੋਂ ਸੋਚਦੇ ਸੀਗੇ ਅੱਛਾ ਸੰਗਰੂਰ ਦੇ ਵਿੱਚ ਤਾਂ ਕਹਿੰਦੇ ਸਿੱਧੂ ਮੂਸੇਵਾਲਾ ਦਾ ਵੀ ਉਹ ਉਧਰ ਜੋਰ ਸੀਗਾ ਪੂਰਾ ਹਾਂ ਉਹ ਥੋੜਾ ਬੰਨੇ ਉਪਰੇ ਪੈ ਜਾਂਦੇ ਮਾਨਸਾ ਉਹਨਾਂ ਦਾ ਡਿਸਟ੍ਰਿਕਟ ਮਾਨਸਾ ਪੈਂਦਾ ਉਹ ਇਹ ਕਹਿੰਦੇ ਵੀ ਨਾਲ ਲੱਗਦਾ ਜ਼ਿਲ੍ਹਾ ਕਰਤਾਰ ਪਰ ਜੋਰ ਅੱਜ ਉਧਰਲੇ ਪਾਸੇ ਵੀ ਉਹਦਾ ਸੀਗਾ ਵੈਸੇ ਤਾਂ ਹਾਂ ਹਾਂ ਨਾਲ ਹੀ ਤਾਂ ਲੱਗਦਾ ਮਾਨਸਾ ਕਿਹੜਾ ਸੰਗਰੂਰ ਤੋਂ ਕੋਈ ਬਹੁਤਾ ਸਾਨੂੰ ਇਹ ਸਿੱਧੂ ਮੂਸੇਵਾਲਾ ਨੂੰ ਕਿੱਦਾਂ ਦੇਖਦੇ ਤੁਸੀਂ ਵੀ ਸਿੱਧੂ ਮੂਸੇਵਾਲਾ ਹੋ ਗਿਆ ਦਲਜੀਤ ਦਸਾਂਜੇ ਇਹੀ ਨਾਮ ਪੰਜਾਬ ਦੇ ਸਭ ਤੋਂ ਜ਼ਿਆਦਾ ਚੱਲਦਾ ਫਿਰ ਕਰਨ ਔਜਲਾ ਆ ਜਾਂਦੇ ਨੇ ਹਨਾ ਹਾਂ ਵੀ ਸਿੱਧੂ ਮੂਸੇਵਾਲਾ ਜਦੋਂ ਰਹੇ ਨੇ ਇੱਥੇ ਤਾਂ ਉਸ ਵੇਲੇ ਲੱਗਦਾ ਕਿ ਹਾਂ ਸਿੱਧੂ ਮੂਸੇਵਾਲਾ ਹੋਰ ਵੀ ਬਹੁਤ ਉਚ ਬੁਲੰਦੀਆਂ ਛੂਹ ਸਕਦੇ ਸੀ ਨਹੀਂ ਖੈਰ ਉਹਨੇ ਸਿਖਰ ਸੀਗਾ ਇਹ ਤਾਂ ਨਹੀਂ ਕਹਿ ਸਕਦੇ ਭਾ ਵੀ ਉਸ ਤੋਂ ਅੱਗੇ ਪਤਾ ਨਹੀਂ ਕੀ ਕਰਦਾ ਦੇਖੋ ਜਿਉਂਦੇ ਜੀਵਨ ਦਾ ਸਭ ਕੁਝ ਕਰਦਾ ਪਰ ਉਹ ਮਤਲਬ ਇੱਕ ਪੀਕ ਸੀਗਾ ਉਹਦਾ ਉਸ ਵੇਲੇ ਸਿਖਰ ਜੀ ਨੂੰ ਆਪਾਂ ਕਹਿ ਸਕਦੇ ਹਾਂ ਲੇਕਿਨ ਇਹ ਵੀ ਮਤਲਬ ਜੀਵਨ ਦਾ ਸੱਚ ਹੈ ਵੀ ਸਿਖਰ ਤੋਂ ਬਾਅਦ ਖਲਾ ਹੀ ਹੁੰਦਾ ਹ ਹ ਸਿਖਰ ਤੋਂ ਬਾਅਦ ਕੁਝ ਤੁਸੀਂ ਆਪਣੇ ਮਕਾਨ ਦੀ ਛੱਤ ਤੇ ਚੜਜੋਗੇ ਤੁਹਾਨੂੰ ਆਪਣਾ ਮਕਾਨ ਵੀ ਨਹੀਂ ਦਿਸਣਾ ਨੋਟ ਕਰ ਲਿਓ ਜਦੋਂ ਸਿਖਰ ਤੇ ਚੜਜੋਗੇ ਫਿਰ ਤੁਹਾਨੂੰ ਕੁਝ ਨਹੀਂ ਦਿਖਦਾ ਖਲਾ ਹੋ ਜਾਂਦਾ ਤੇ ਉਹ ਉਹਦਾ ਵੀ ਹੋਇਆ ਅੰਤ ਵੀ ਇਸ ਤਰ੍ਹਾਂ ਦਾ ਹੀ ਹੋਇਆ ਬਸ ਇਹ ਦੇ ਕੇ ਉਹ ਪਰਿਵਾਰਾਂ ਦੇ ਵਿੱਚ ਮੈਂ ਬਹੁਤ ਕੰਮ ਕੀਤਾ ਉਹਨਾਂ ਦੇ ਪਿੰਡ ਕਿੰਨੇ ਖਾੜੇ ਲਾਇਆ ਉਹਦੇ ਮਰਨ ਤੋਂ ਪਹਿਲਾਂ ਵੀ ਮਹੀਨਾ ਤੋਂ ਪਹਿਲਾਂ ਮੈਂ ਉਹਤੇ ਕੰਮ ਕਰਦਾ ਸੀ ਉਹਨਾਂ ਦੇ ਪਿੰਡ ਪ੍ਰੋਗਰਾਮ ਕਰਕੇ ਆ ਹਮ ਮਤਲਬ ਮੇਰੇ ਕਾਫੀ ਉਪਾਸ਼ ਕਰਨੇ ਜਿਹੜੀ ਪੁਰਾਣੀ ਜਨਰੇਸ਼ਨ ਹੈ ਉਹ ਤਾਂ ਅੱਜ ਵੀ ਸਾਨੂੰ ਉਦਾਂ ਹੀ ਸੁਣਦੀ ਐ ਇਹਦੇ ਮਦਰ ਫਾਦਰ ਹੋਣੇ ਸਾਰੇ ਇਹਦੇ ਤਾਏ ਚਾਚੇ ਸਾਡੇ ਮਿੱਤਰ ਐ ਭੈਣ ਭਰਾ ਆਇਆ ਸੀ ਸਾਰੇ ਸਾਡੇ ਤਾਂ ਹੱਥਾਂ 'ਚ ਜੰਮੇ ਨੇ ਇਹ ਜਿ ਸਿਖਰ ਕਿਦਾਂ ਨਾਪਿਆ ਜਾਂਦਾ ਕਿਸੇ ਕਲਾਕਾਰ ਦਾ ਸਿਖਰ ਤੇ ਪਹੁੰਚ ਚੁੱਕਿਆ ਵਾ ਉਹਨੂੰ ਪਤਾ ਹੀ ਨਹੀਂ ਲੱਗਦਾ ਹੁੰਦਾ ਕਿ ਇਹ ਹੁਣ ਤਾਂ ਇਸ ਚੀਜ਼ ਦੇ ਬਾਰੇ ਸਿਖਰ ਨਾਪਿਆ ਕਿਵੇਂ ਜਾਊਗਾ ਫਿਰ ਇਸ ਚੀਜ਼ ਦਾ ਨਹੀਂ ਸਿਖਰ ਤਾਂ ਨਾਪਿਆ ਜਾਣਾ ਚਾਹੀਦਾ ਹੂੰ ਕੀ ਅਨਲਿਸਿਸ ਨਹੀਂ ਕਰਦਾ ਹੋਊਗਾ ਬੰਦਾ ਆਪਣੇ ਆਪ 'ਚ ਸਾਰੀ ਦਿਹਾੜੀ ਗਾਉਂਦਾ ਤਾਂ ਨਹੀਂ ਰਹਿੰਦਾ 24 ਘੰਟੇ ਤਾਂ ਗੈਕੀ ਨਹੀਂ ਕਰਦਾ ਬੰਦਾ ਰੋਟੀ ਵੀ ਖਾਂਦਾ ਹੈ ਰੈਸਟ ਵੀ ਕਰਦਾ ਹੈ ਸੌਂਦਾ ਵੀ ਹੈ ਜਾਗਦਾ ਵੀ ਹੈ ਨਹਾਉਂਦਾ ਵੀ ਹੈ ਕਿ ਕਿ ਉਹਦੇ ਤੇ ਵਿਚਾਰ ਨਹੀਂ ਹੋ ਸਕਦਾ ਵੀ ਇਸ ਵੇਲੇ ਕਿੱਥੇ ਚੱਲ ਰਹੀ ਹੈ ਮੇਰੀ ਗੱਡੀ ਪਤਾ ਤਾਂ ਸਭ ਨੂੰ ਹੁੰਦਾ ਹੈ ਇਹ ਨਾ ਗੱਲ ਤੁਸੀਂ ਕਰੋ ਇਹ ਲਪੇਟਾ ਹੈ ਹੂੰ ਸਭ ਨੂੰ ਪਤਾ ਹੁੰਦਾ ਵੀ ਮੈਂ ਇਸ ਵੇਲੇ ਕਿੱਥੇ ਚੱਲ ਰਿਹਾ ਸਿਖਰ ਨਾਪੇ ਜਾਂਦੇ ਕਿ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਕਿ ਸਿਖਰ ਨਹੀਂ ਸੀ ਹੋ ਗਿਆ ਗੈਕੀ ਦਾ ਜੋ ਤਾਂ ਆਮ ਕਿਹਾ ਹੁੰ ਲਾਗੀ ਹੈ ਉਹ ਸਿਖਰੀ ਸੀ ਨਾ ਇਹ ਹੀ ਨਾਪ ਤੋਲ ਹੁੰਦੇ ਸੀ ਕਰਦੇ ਜਦੋਂ ਵਿਰੋਧ ਵੱਧ ਹੋ ਜੇ ਹੂੰ ਉਦੋਂ ਸਮਝੋ ਤੁਸੀਂ ਸਿਖਰ ਤੇ ਆਂ ਜਿੰਨਾ ਵੱਡਾ ਵਿਰੋਧ ਹੋਗਾ ਉਹ ਵੱਡਾ ਹੀ ਕਲਾਕਾਰ ਹੋਊਗਾ ਨਾ ਜਿੰਦਾ ਵੱਡਾ ਤੇ ਵਿਰੋਧ ਕਿੱਥੋਂ ਤੱਕ ਹੋਊਗਾ ਨਬੜਾਂ ਕਤਲਾਂ ਤੱਕ ਹਾ ਹਸਰ ਕੀ ਇਹ ਦੁਖਦਾਈ ਦੁਖਦਾਈ ਪੱਖ ਨੇ ਇਦਾਂ ਨਹੀਂ ਹੁੰਦਾ ਕਦੇ ਵੀ ਚਾਹੇ ਆਪਾਂ ਅਮਰ ਚਮਕੀਲਾ ਦੀ ਗੱਲ ਕਰੀਏ ਚਾਹੇ ਸਿੱਧੂ ਮੂਸੇਵਾਲਾ ਦੀ ਗੱਲ ਕਰੀਏ ਵਿਰੋਧੀ ਮੰਨਿਆ ਕਿ ਇਸ ਨੂੰ ਜਾਵੇ ਵਿਰੋਧੀ ਤਾਂ ਕਈ ਐਦਾ ਕਹਿੰਦੇ ਵੀ ਜਾਰੀ ਦੋਸਤੀ ਦੇ ਭੇਸ ਦੇ ਵਿੱਚ ਵੀ ਹੁੰਦੇ ਨੇ ਕਈ ਆਪਣੇ ਨਾਲ ਦੇ ਕਲਾਕਾਰ ਵੀ ਹੁੰਦੇ ਨੇ ਹਾਂ ਤਦ ਦੇਖੋ ਖੈਰ ਵਿਰੋਧ ਤਾਂ ਤੁਹਾਨੂੰ ਲੱਭਣ ਜਾਣ ਦੀ ਲੋੜ ਨਹੀਂ ਪੈਂਦੀ ਤੁਸੀਂ ਜਰਾ ਕਿ ਤਰੱਕੀ ਕਰ ਲਓ ਨਾਲ ਹੀ ਪੈਦਾ ਹੋ ਜਾਣਗੇ ਹੂੰ ਤੁਹਾਡੇ ਵਾਲੇ ਦਾਲੇ ਤੁਹਾਡੇ ਵਿੱਚੋਂ ਹੀ ਉੱਠ ਪੈਣਗੇ ਤੁਹਾਡੇ ਵਿਰੋਧੀ ਵਿਰੋਧ ਲੱਭਣ ਜਾਣ ਦੀ ਲੋੜ ਨਹੀਂ ਹੁੰਦੀ ਤੁਸੀਂ ਤਰੱਕੀ ਕਰੋ ਤਾਂ ਸਹੀ ਲੋਕ ਤਾਂ ਤੁਹਾਨੂੰ ਘੇਰ ਕੇ ਘੇਰ ਕੇ ਖੜ੍ਹ ਜਾਣਗੇ ਕੰਧ ਬਣਾ ਕੇ ਖੜ ਜਾਂਦੀ ਹੈ ਦੁਸ਼ਮਣਾਂ ਦੀ ਫੌਜ ਬਿਨਾ ਗੱਲੋਂ ਲੈਣਾ ਨਹੀਂ ਕੁਝ ਦੇਣਾ ਨਹੀਂ ਕੋਈ ਮਤਲਬ ਹੀ ਨਹੀਂ ਹੁੰਦਾ ਇਹ ਸੰਸਾਰ 'ਚ ਹਰ ਬੰਦਾ ਆਪਣੇ ਮੁਕੱਦਰਾਂ ਦਾ ਖੰਦਾ ਹੈ ਇਸ ਦੁਨੀਆ ਵਿੱਚ ਹਰ ਬੰਦਾ ਇੱਕ ਆਪਣੀ ਛਾਪ ਛੱਡਦਾ ਹੈ ਬਲੱਖਣ ਹੈ ਹਰ ਬੰਦਾ ਦੁਨੀਆ ਦਾ ਕੋਈ ਵੀ ਹੈ ਚਾਹ ਕਿਸੇ ਵੀ ਖੇਤਰ 'ਚ ਕੱਲੇ ਕਲਾਕਾਰਾਂ 'ਚ ਨਹੀਂ ਇਹ ਦੁਨੀਆ ਇੱਕ ਗੁਲਦਸਤਾ ਹੈ ਇਹ ਚੰਗੇ ਮਾੜੇ ਛੋਟੇ ਵੱਡੇ ਸੋਹਣੇ ਕੋਝੇ ਸਭ ਦੀ ਦੁਨੀਆ ਹੈ ਸਭ ਲਈ ਦੁਨੀਆ ਹੈ ਇਹਤੇ ਕਿਹਦਾ ਵਿਰੋਧ ਕਰਨ ਨਹੀਂ ਚਾਹੀਦਾ ਹੁਣ ਤੁਸੀਂ ਦੇਖ ਲਓ ਮੇਰੀ ਆਪਾ ਗਾਇਕੀ ਦੇ ਖੇਤਰ ਦੇ ਵਿੱਚ ਐ ਮੈਂ ਇਨਾ ਸਮਾਂ ਮੈਂ ਵੇਖੜਾ ਕਿੱਥੋਂ ਚੱਲੇ ਆ ਸੀ ਕਿਹੜੇ ਕਲਾਕਾਰਾਂ ਦੇ ਵਿੱਚੋਂ ਦੀ ਨਾਂ ਲਾ ਕੇ ਤੁਸੀਂ ਅੱਜ ਤੱਕ ਮੈਨੂੰ ਦਿਖਾ ਦਿਓ ਜੀਵਨ ਚ ਮੈਂ ਕਦੇ ਵਿਰੋਧ ਕਰ ਹੀ ਨਹੀਂ ਸਕਿਆ ਮੈਂ ਕਦੇ ਮੁਕਾਬਲਾ ਕਰ ਹੀ ਨਹੀਂ ਸਕਿਆ ਕਿਉਂਕਿ ਮੇਰੇ ਜਿਹੜੇ ਸੀਨੀਅਰ ਨੇ ਮੈਂ ਉਹਨਾਂ ਨੂੰ ਆਪਣੇ ਮਾਂ-ਵਾਪਾ ਸਮਝਦਾ ਹਾਂ ਉਹ ਮੇਰੇ ਵੱਡੇ ਨੇ ਜਿਹਦੇ ਮੈਂ ਪੂਜਾ ਕਰਦਾ ਜਿਹੜੇ ਮੇਤੋਂ ਬਿਹਤਰ ਕਲਾਕਾਰ ਨੇ ਜਿਹੜੇ ਮੇਰੇ ਛੋਟੇ ਨੇ ਉਹਨਾਂ ਨੂੰ ਮੈਂ ਧੀਆਂ ਪੁੱਤਾਂ ਵਾਂਗੂ ਮੰਨਦਾ ਹਾਂ ਉਹਨਾਂ ਨੂੰ ਮੈਂ ਬੇਟੇ ਦਿਨਾਂ ਪੁੱਤ ਬਿਨਾਂ ਕਦੇ ਬੁਲਾਇਆ ਹੀ ਨਹੀਂ ਪੁੱਛ ਲਓ ਸਾਰੇ ਪੰਜਾਬ 'ਚ ਕਾ ਦਾ ਮੁਕਾਬਲਾ ਯਾਰ ਇਹ ਆਪੋ ਆਪਣੀ ਦੁਨੀਆ ਹੈ ਤੁਹਾਡਾ ਆਪ ਆਪਣੇ ਰੰਗ ਨੇ ਆਪੋ ਆਪਣੀ ਗਾਇਕੀ ਆ ਆਪਾ ਆਪਣਾ ਫਨ ਹੈ ਕਰਨ ਦਿਓ ਸਾਰੇ ਤੁਸੀਂ ਵੀ ਕਰ ਲਓ ਜਦੋਂ ਤੁਹਾਨੂੰ ਇਹ ਮੰਨਦੇ ਫਿਰ ਇਹੀ ਚੀਜ਼ਾਂ ਕਰਕੇ ਨੁਕਸਾਨ ਹੁੰਦੇ ਨੇ ਕਿਦਾਂ ਵੀ ਛੋਟਿਆਂ ਨੂੰ ਵੀ ਪਿਆਰ ਦਿੰਦੇ ਆ ਵੱਡਿਆਂ ਸਤਿਕਾਰ ਕਰਦੇ ਆ ਆਪਾਂ ਉਸ ਭਾਵਨਾ ਚੱਲੀ ਜਾਂਦੀ ਹੈ ਲੇਕਿਨ ਉਸ ਦਾ ਫਾਇਦਾ ਚੱਕਿਆ ਜਾਂਦਾ ਫਿਰ ਪਿੱਛੇ ਰਹਿ ਜਾਂਦਾ ਬੰਦਾ ਹਾਂ ਖਰ ਸੰਤੁਸ਼ਟੀ ਵੀ ਹੋਣੀ ਚਾਹੀਦੀ ਹੈ ਫਿਰ ਕੋਈ ਪਿੱਛੇ ਵਾਲੀ ਗੱਲ ਨਹੀਂ ਮੈਂ ਸਭ ਤੋਂ ਘੱਟ ਪੈਸੇ ਕਮਾ ਲਏ ਹੋਣੇ ਹੂੰ ਸਭ ਤੋਂ ਘੱਟ ਖਾੜੇ ਲਾ ਲਏ ਹੋਣੇ ਹੂੰ ਅੱਜ ਵੀ ਤਾਂ ਕਾਇਮ ਐ ਫਿਰ ਸਬਰ ਵਾਲੀ ਵੀ ਹਾਂ ਸਬਰ ਤੋਂ ਵੱਡੀ ਕੋਈ ਖਰਾਕ ਨਹੀਂ ਹੁੰਦੀ ਦੁਨੀਆ 'ਚ ਸਾਦਗੀ ਵਰਗਾ ਕੋਈ ਬਿਜ਼ਨਸ ਨਹੀਂ ਸੰਸਾਰ ਦੇ ਵਿੱਚ ਸਾਦਗੀ ਵਰਗਾ ਸਵਾਦ ਹੁੰਦਾ ਹੀ ਨਹੀਂ ਕਿਤੇ ਵੀ ਨੋਟ ਕਰ ਲਿਓ ਨਾਲੇ ਸਬਰ ਸ਼ੁਕਰੀਆ ਤੁਸੀਂ ਕੀ ਕਰੋਗੇ ਕੀ ਕਰ ਲਾਂਗੇ